ਸਤਿਨਾਮ ਸਾਹਿਬ ਮਹਾਰਾਜ ਜੀਓ। ਖੁਸ਼ੀਆਂ ਦਾ ਚੰਦ ਚੜ੍ਹਿਆ, ਦੂਰੋਂ ਚੱਲ ਕੇ ਸੱਜਣ ਘਰ ਆਏ। ਸਾਜਨ ਆਏ ਦਰਸ਼ ਦਿਖਾਏ, ਘਰ ਮੰਦਰ ਸਭ ਥਾਨ ਸੁਹਾਏ। ਕਿਰਪਾ ਕਰੀ ਨਿਰੰਜਨ ਰਾਮ, ਭਾਗ ਲਗਾਏ ਹਮਰੇ ਗਾਮ। ਪਰਮੇਸ਼ਰ ਮੇਲ ਮਿਲਾਏ। ਰਾਜੇ ਜਨਕ ਸੁਅੰਬਰ ਰਚਾਇਆ, ਰਾਮਾ ਧਨੁਸ਼ ਉਠਾਵਣ ਆਇਆ। ਮਾਲਣ ਗੁੰਦ ਲਿਆਈ ਹਾਰ, ਰਾਮ ਤਨ ਗਲ ਕਰੇ ਸ਼ਿੰਗਾਰ। ਦੇਵਤਿਆਂ ਨੇ ਫੁੱਲ ਵਰਸਾਏ, ਸਤਿਗੁਰੂ ਕਾ ਦਰਬਾਰ ਸਜਾਇਆ। ਕਾਣ ਸੱਜਣ ਮੁਖੜਾ ਦਿਖਲਾਇਆ। ਤਖਤ ਉੱਪਰ ਪ੍ਰਕਾਸ਼ ਰਮੈਣ, ਜਿਸ ਵਿੱਚ ਵਸਦਾ ਆਪ ਨਰੈਣ। ਹਰ ਪਗ ਪਗ ਹੋਤ ਸਹਾਈ। ਅੰਗ ਸਹੇਲੇ ਸਗਲ ਸਹਾਰੇ, ਵਾਟਾਂ ਨੱਪਦੇ ਆਏ। ਰਾਗੀ ਨਾਦੀ ਬੇਦੀ ਸਾਜੀ, ਗੋਵਿੰਦ ਕੇ ਗੁਣ ਗਾਏ। ਹਰ ਭਾਗ ਭਰੇ ਰੰਗ ਲਾਏ। ਦੇਵਤਿਆਂ ਦੀ ਜੰਝ ਚੜ੍ਹ ਆਈ, ਦੇਖਣ ਆਏ ਮਾਈ ਭਾਈ। ਦੀਨ ਦੁਨੀ ਕੇ ਮਾਲਕ ਰਾਉ, ਕਿਰਪਾ ਕਰਕੇ ਕਾਜ ਕਰਾਓ। ਗੁਰੂ ਵਾਲਮੀਕ ਬਨਰਾਏ, ਗੁਰੂ ਵਾਲਮੀਕ ਬਨਰਾਏ। ਖੁਸ਼ੀਆਂ ਦਾ ਚੰਦ ਚੜ੍ਹਿਆ, ਦੂਰੋਂ ਚੱਲ ਕੇ ਸੱਜਣ ਘਰ ਆਏ।